ਲਓ ਵੀ ਮਿੱਤਰੋ, ਛੇ ਵਜੇ ਬਾਈ ਦਾ ਫੋਨ ਆਇਆ ਮੈਡੀਕਲ ਵਾਲੇ ਦਾ। ਬਾਈ ਕਹਿੰਦਾ ਵੀ ਜਿਹੜੇ ਕੈਮਰੇ ਆਪਣੇ, ਕਹਿੰਦਾ ਵੀ ਚੱਲ ਤਾਂ ਰਹੇ ਆ, ਪਰ ਕਹਿੰਦਾ ਬਾਈ ਜਿਹੜੀ ਪੁਰਾਣੀ ਰਿਕਾਰਡਿੰਗ ਆ ਉਹਦੇ ਵਿੱਚ ਕਹਿੰਦਾ ਉਹ ਨਹੀਂ ਆ ਰਹੀ। ਤੁਹਾਨੂੰ ਪਤਾ ਵੀ ਆਪਾਂ ਛੇ ਕੁ ਮਹੀਨੇ ਬਈ ਇਹ ਕੈਮਰੇ ਲਾਏ ਸੀਗੇ, ਹਿੱਕਵਿਜ਼ਨ ਦੇ ਕੈਮਰੇ ਆ ਇਹ, ਆਈ ਵੀ ਕੈਮਰੇ ਆਪਾਂ ਇੱਥੇ ਲਾਏ ਆ। ਕੁੱਲ ਆਪਾਂ ਚਾਰ ਕੈਮਰੇ ਲਾਏ ਆ, ਦੋ ਬਾਹਰ ਤੇ ਦੋ ਅੰਦਰ। ਬਾਈ ਦਾ ਮੈਡੀਕਲ ਦਾ ਕੰਮ ਹੈ। ਬਾਈ ਨੂੰ ਕਿਹਾ ਬਾਈ ਸੁਬਾਹ ਦੇਖ ਲਾਂਗੇ ਵੀ ਮੌਸਮ ਜਿਹਾ ਖਰਾਬ ਆ। ਬਾਈ ਕਹਿੰਦਾ ਨਹੀਂ ਬਾਈ, ਹੁਣੀ ਆਉਣਾ ਪਊ, ਕਹਿੰਦਾ ਮੇਰਾ ਮੈਡੀਕਲ ਦਾ ਕੰਮ ਆ, ਕਹਿੰਦਾ ਬਾਈ ਰਾਤ ਨੂੰ ਕੋਈ ਲੁੱਟ ਖੋਹ ਹੋ ਗਈ, ਕਹਿੰਦਾ ਬਾਈ ਤੜਕੇ ਮੁੜ ਕੇ ਕੁਛ ਨਹੀਂ ਪੱਲੇ ਪੈਣਾ। ਤੁਹਾਨੂੰ ਪਤਾ ਬਈ ਟਾਈਮ ਆ ਜਿਹੜਾ ਖਰਾਬ ਆ। ਉਸ ਤੋਂ ਬਾਅਦ ਜਦੋਂ ਬਾਈ ਕੋਲੇ ਗਏ, ਬਾਈ ਨਾਲ ਗੱਲਬਾਤ ਕੀਤੀ, ਆਪਾਂ ਸਕਰੀਨ ਤੇ ਚੈੱਕ ਕੀਤਾ ਤਾਂ ਬਾਈ ਜਿਹੜੀ ਪੁਰਾਣੀ ਰਿਕਾਰਡਿੰਗ ਆ ਉਹ ਆ ਨਹੀਂ ਰਹੀ ਸੀ। ਵੀਡੀਓ ਤੁਸੀਂ ਐਂਡ ਤੱਕ ਦੇਖਿਓ, ਤੁਹਾਨੂੰ ਆਪਾਂ ਦੱਸਦੇ ਹਾਂ ਵੀ ਕੀ ਫਾਲਟ ਸੀਗਾ। ਫਾਲਟ ਦੇਖੋ ਕੁਛ ਵੀ ਹੋ ਸਕਦਾ, ਜਰੂਰੀ ਨਹੀਂ ਜਿਹੜਾ ਆਪਣੇ ਅੱਜ ਇੱਥੇ ਫਾਲਟ ਪਿਆ ਇਹੀ ਫਾਲਟ ਪਵੇ, ਕੋਈ ਸੈੱਲ ਵਾਲਾ ਫਾਲਟ ਵੀ ਹੋ ਸਕਦਾ, ਹੋਰ ਵੀ ਫਾਲਟ ਹੋ ਸਕਦਾ। ਆਹ ਦੇਖੋ ਬਾਈ, ਜਿਹੜੀ ਤਰੀਕ ਆ ਤੁਸੀਂ ਦੇਖ ਰਹੇ ਹੋ ਬਾਰਾਂ ਤੇਈ ਦੋ ਹਜ਼ਾਰ ਚੌਵੀ ਸਹੀ ਹੈ। ਉਸ ਤੋਂ ਬਾਅਦ ਜਿਹੜਾ ਟਾਈਮ ਹੈ ਵੀਹ ਉਨੱਤੀ ਅਠਾਰਾਂ ਟਾਈਮ ਇਹਦੇ ਆ ਰਿਹਾ। ਇਹਦਾ ਮੇਨ ਫਾਲਟ ਕੀ ਹੈ ਵੀ ਟਾਈਮ ਦੀ ਪ੍ਰੋਬਲਮ ਹੈ ਇੱਥੇ, ਜਿਹੜਾ ਟਾਈਮ ਜ਼ੋਨ ਆ ਬਾਈ ਇਹਦਾ ਉਹ ਸਹੀ ਨਹੀਂਗਾ। ਉਸ ਤੋਂ ਬਾਅਦ ਜਿਹੜਾ ਟਾਈਮ ਜ਼ੋਨ ਆਪਾਂ ਉਹਦਾ ਸਹੀ ਕਰਾਂਗੇ। ਤੁਸੀਂ ਵੀਡੀਓ ਅੱਗੇ ਦੇਖੋ ਬਈ, ਇਹ ਜਿਹੜੇ ਕੈਮਰੇ ਆ, ਜਿਹੜੇ ਰਿਕਾਰਡਿੰਗ ਆ ਆਪਣੀ ਪੁਰਾਣੀ, ਉਹ ਆਉਣ ਲੱਗ ਜੂ, ਸਹੀ ਹੋ ਜਾਣਗੇ। ਆਹ ਦੇਖੋ, ਆਪਾਂ ਇਹਦਾ ਟਾਈਮ ਜ਼ੋਨ ਸਹੀ ਕਰਤਾ, ਹੁਣ ਤਰੀਕ ਸੇਮ ਹੀ ਆ ਰਹੀ ਹੈ ਤੇ ਟਾਈਮ ਆ ਜਿਹੜਾ ਇਹਦਾ ਬਾਈ ਮੰਡੇ ਛੇ ਵੱਜ ਕੇ ਸੋਲਾਂ ਮਿੰਟ ਹੋ ਗਏ ਤੇ ਪਿੱਛੇ ਪੀ ਐਮ ਆ ਰਿਹਾ। ਕਹਿਣ ਦਾ ਭਾਵ ਜਦੋਂ ਬਈ ਤੁਹਾਨੂੰ ਕੋਈ ਦਿੱਕਤ ਲੱਗੇ ਵੀ ਜਿਹੜੀ ਇਹਦੀ ਸਕਰੀਨ ਦੇ ਉੱਪਰ ਟਾਈਮ ਚੱਲ ਰਿਹਾ ਵੀ ਇਹ ਟਾਈਮ ਸਹੀ ਨਹੀਂ ਆ ਰਿਹਾ, ਤਰੀਕ ਵਗੈਰਾ ਸਹੀ ਨਹੀਂ ਆ ਰਹੀ, ਤੁਸੀਂ ਬਈ ਇਹਦਾ ਧਿਆਨ ਰੱਖਣਾ, ਇਹਨੂੰ ਸਹੀ ਕਰਵਾ ਲੈਣਾ। ਹੋ ਸਕਦਾ ਇਸ ਦੇ ਨਾਲ ਵੀ ਆਪਣੀ ਜਿਹੜੀ ਰਿਕਾਰਡਿੰਗ ਆ ਉਹ ਆਉਣੋਂ ਹਟ ਜੇ, ਜਿਵੇਂ ਆ ਬਾਈ ਨੂੰ ਦਿੱਕਤ ਆ ਗਈ ਸੀਗੀ। ਤੇ ਵੱਡੀ ਗੱਲ ਇਹ ਵੀ ਜੇ ਤੁਸੀਂ ਜਿਹੜਾ ਇਹਦਾ ਟਾਈਮ ਜ਼ੋਨ ਆ ਬਾਈ ਉਹ ਬਾਰਾਂ ਘੰਟਿਆਂ ਵਾਲਾ ਟਾਈਮ ਜ਼ੋਨ ਰੱਖਣਾ ਗਾ। ਇਸ ਤਰ੍ਹਾਂ ਬਾਈ ਆਪਾਂ ਕੰਮ ਕਰਤਾ ਓਕੇ। ਬਾਈ ਕਹਿੰਦਾ ਵੀ ਹੁਣ ਠੀਕ ਹੈ। ਤੇ ਬਾਕੀ ਤੁਹਾਨੂੰ ਆਪਣਾ ਕੰਮ ਕਿਸ ਤਰ੍ਹਾਂ ਲੱਗਿਆ ਕਮੈਂਟ ਜ਼ਰੂਰ ਕਰਿਓ ਤੇ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਹੋਰ ਵੀਡੀਓਆਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਬਾਈ ਫੋਲੋ ਕਰ ਲਿਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।